ਦੋ ਖੁਦਾਈ ਘਟਨਾ ਜਿਹੜੀ ਹੈਗੀ ਮੱਲਾ ਪ੍ਰਾਣੇ ਗੁਰਦੁਆਰੇ ਵਿੱਚ 골ਡੀ ਪੂਰੀ ਆ ਉਹਨਾਂ ਦਾ ਬੇਟਾ ਜਿਹੜਾ ਹੈਗਾ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਦੀ ਡੈਥ ਹੋ ਗਈ ਡੁੱਬ ਕੇ ਜਿਹੜਾ ਉਹ ਖੇਡਦਾ ਸੀਗਾ ਪਾਣੀ ਨਾਲ ਉਹ ਪਤਾ ਨਹੀਂ ਲੱਗਿਆ ਕਿਸ ਟਾਈਮ ਜਿਹੜਾ ਹੈਗਾ ਉਹ ਪਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਿਰ ਭਾਰ ਡੇਗ ਗਿਆ ਤੇ ਕੀ ਆ ਦੁਖਦਾਈ ਘਟਨਾ ਵਾਪਰੀ ਹੈ ਅੱਜ ਸਵੇਰੇ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈਗੀ ਮੱਲਾ ਪ੍ਰਾਣੇ ਗੁਰਦੁਆਰੇ ਵਿੱਚ 골ਡੀ ਪੂਰੀ ਆ ਉਹਨਾਂ ਦਾ ਬੇਟਾ ਜਿਹੜਾ ਹੈਗਾ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹਦੀ ਡੈਥ ਹੋ ਗਈ ਡੁੱਬ ਕੇ ਜਿਹੜਾ ਉਹ ਖੇਡਦਾ ਸੀਗਾ ਪਾਣੀ ਨਾਲ ਉਹ ਪਤਾ ਨਹੀਂ ਲੱਗਿਆ ਕਿਸ ਟਾਈਮ ਜਿਹੜਾ ਹੈਗਾ ਉਹ ਪਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਿਰ ਭਾਰ ਡੇਗ ਗਿਆ ਤੇ ਉਹਨੂੰ ਜਦੋਂ ਹਸਪੀਟਲ ਲੈ ਕੇ ਗਏ ਆ ਤੇ ਉਹਨੂੰ ਮ੍ਰਿਤਕ ਘੋਸ਼ਿਤ ਕੀਤਾ ਉਦੇ ਨਾਲ ਜਿਹੜਾ ਹੈਗਾ ਸਾਰੇ ਹੀ ਮੱਲੇ ਦੇ ਵਿੱਚ ਜਿਹੜਾ ਹੈਗਾ ਸ਼ੋਕ ਦੀ ਲਹਿਰ ਹੈ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈ ਹੋਈ ਆ ਮੈਂ ਤਾਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ ਇਹ 2-4 ਹਾਸੇ ਪਹਿਲਾਂ ਵੀ ਹੋਇਆ ਇਸੇ ਤਰ੍ਹਾਂ ਹੋਇਆ ਸਾਡੇ ਮੱਲੇ ਚ ਤਾਂ ਦੂਜਾ ਹਾਸਾ ਹੋਇਆ ਹੈ ਇੱਕ ਪਹਿਲੇ ਵੀ ਹੋਇਆ ਸੀਗਾ ਤੇ ਮੈਂ ਤਾਂ ਇਹੀ ਗੱਲ ਕਹਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਧੰਨਵਾਦ ਇਹ ਸਵਾ ਕਰਸਾਲ ਦਾ ਸੀਗਾ ਸਵਾ ਸਾਲ ਡੇਢ ਸਾਲ ਦਾ ਬੱਚਾ ਸੀਗਾ ਇਹ ਦੇ ਪਾਦਰ ਜਿਹੜਾ ਹੈਗਾ business ਕਰਦੇ ਸੀਗੇ ਸਕ੍ਰੈਪ ਦਾ ਬਹੁਤ ਹੀ ਵਧੀਆ ਪਰਿਵਾਰ ਹੈ ਜਿਹੜਾ ਹੈਗਾ ਪਰਮਾਤਮਾ ਨੂੰ ਮੰਨਣ ਵਾਲਾ ਪਰਿਵਾਰ ਸੀਗਾ ਬਾਕੀ ਵੀ ਬੱਚੇ ਹੈਗੇ ਜੀ ਹਾਂ ਔਰ ਠੀਕ ਹੈ ਖੇਲਦੇ ਖੂਲਦੇ ਪਰ ਇਹ ਸਵੇਰੇ ਇਸ ਤਰ੍ਹਾਂ ਪਤਾ ਲੱਗਾ ਆਰੇ ਆ அப்படியா நீ பாருட்டே இருக்குதே பியா தேவரா பிரமுகரோ ஆ சரி வரதுக்கு அதே போறே போ என்னடா பண்ணிட்டு இருக்கே தப்பினுக்கு புள்ள எங்கனே தப்பினா मारcata நான் அத மாட்டேங்கார் நான் மாட்டنا நான் அங்க போய்